ਸਾਡੇ ਸਿੱਖ ਧਰਮ ਨਾਲ ਠੀਕ ਹੈ ਜੀ ਬਾਬੇ ਗੁਰੂ ਨਾਨਕ ਨਾਲ ਉਹਨਾਂ ਦੇ ਨਾਲ ਜਿਹੜਾ ਨਾ ਇਹਨਾਂ ਦੇ ਵੱਡਿਆਂ ਦਾ ਇੱਕ بڑا ਇੱਕ ਕੀ ਕਹਿੰਦੇ ਨੇ ਵਿਹਾਰ ਰਿਹਾ ਹੈ بڑا ਇੱਕ ਤਲਗ ਰਿਹਾ ਉਹਨਾਂ ਨਾਲ ਸਾਡੇ ਨਾਲ ਜੀ ਇੱਥੇ ਰਾਏ ਬਲਾਰ ਸਾਝ ਰਹੀ ਹੈ ਹਾਂਜੀ ਸਾਝ ਹੈ ਨਾ ਪੂਰੀ ਉਹਨਾਂ ਸਾਂਝ ਪਾਈ ਹੈ ਬੜੀ ਵੱਡੀ ਤੇ ਉਹਦੇ ਬਾਰੇ ਅਸੀਂ ਗੱਲ ਕਰੀਏ ਤੇ ਰਾਏ ਬਲਾਰ ਪੱਟੀ ਸਾਹਿਬ ਜੀ ਜਿਨ੍ਹਾਂ ਨੇ ਬਾਬੇ ਗੁਰੂ ਨਾਨਕ ਘਰ ਨੂੰ ਜਿਹੜਾ ਉਹ 750 ਮਰਬਾ ਜ਼ਮੀਨ ਦਿੱਤੀ ਸੀ ਮਾਸ਼ਾਅੱਲਾ ਉਹਨਾਂ ਦੀ نسل ਚੋਗੇ 16ਵੀਂ ਪੀੜ੍ਹੀ ਹੈ ਜੀ ਜਨਾਬ ਰਾਏ ਫੈਸਲ ਰਸ਼ੀਦ ਭੱਟੀ ਸਾਹਿਬ ਸਾਡੇ ਨਾਲ ਬੈਠੇ ਨੇ ਜੀ ਪਾਜੀ ਜੀਆ ਨੂੰ ਕਹਿੰਦੇ ਆ ਤੁਹਾਨੂੰ ਬਹੁਤ ਮਿਹਰਬਾਨੀ ਬਹੁਤ ਮਿਹਰਬਾਨੀ ਭੱਟੀ ਸਾਹਿਬ ਜੀ ਸਰ ਇਹ ਜਿਹੜਾ ਉਹ ਤੁਹਾਡੇ ਬਜ਼ੁਰਗਾਂ ਨੇ ਜੇਸਰਾ ਲੈ ਕੇ ਟੁਰੇ ਇਸ ਚੀਜ਼ ਨੂੰ ਤੁਹਾਡੇ ਰਾਏ ਬਲਾਰ ਭੱਟੀ ਸਾਹਿਬ ਜੀ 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 ਉਹਨਾਂ ਨੇ ਜਿਹੜੀ ਉਹ ਜ਼ਮੀਨ ਦਿੱਤੀ ਅੱਜ ਤੁਸੀਂ ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ ਕਿ ਉਹਦਾ ਸਿੱਖ ਧਰਮ ਨਾਲ ਜਿਹੜਾ ਉਹ ਉਹਨੂੰ ਕਿੰਨਾ ਕੁ ਫਾਇਦਾ ਹੋਇਆ ਯਾ ਉਹ ਉਹ ਸਾਰਾ ਥੋੜਾ ਜਿਆਦਾ ਦੱਸੋ ਨਜ਼ਰ ਆਏ ਕਦੋਂ ਗੱਲ ਟੁਰੀ ਕਿਸਰਾ ਟੁਰੀ ਤੁਸੀਂ ਜਿਹੜੀ ਗੱਲ ਸ਼ੁਰੂ ਕੀਤੀ ਨਾ ਕਿ ਸਾਂਝ ਹੈਗੀ ਸੀ ਮੈਂ ਸਮਝਦਾ ਕਿ ਸਾਂਝ ਅਜੇ ਹੈਗੀ ਹੈ ਕਿ ਚੱਲ ਰਹੀ ਹੈ ਔਰ ਇੱਕ ਜ਼ਿੰਮੇਦਾਰੀ ਹੈ ਜਿਹੜੀ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਚੱਲਦੀ ਰਹੇ ਇਹ ਸਾਡੇ 500 ਸਾਲ ਪਹਿਲੇ ਜਦੋਂ ਬਾਬਾ ਗੁਰੂ ਨਾਨਕ ਸਾਹਿਬ ਪੈਦਾ ਹੁੰਦੇ ਨੇ ਇਹ ਉਹਦੇ ਬਾਅਦ ਹੁੰਦਾ ਹੈ ਇਹ ਸਟਾਰਟ ਹੁੰਦਾ ਹੈ ਕੰਮ ਜੀ ਸਾਡੇ ਜਿਹੜੇ ਵੱਡਕੇ ਸਨ ਆਪੂਰੀ ਉਹਨਾਂ ਦੇ ਵਾਲਿਦ ਬਰਾਏ ਭੋਏ ਜਿਹੜੇ ਸਨ ਉਹ ਫੌਤ ਹੋ ਗਏ ਸਨ ਯੰਗ ਏਜ ਇਚ ਤੇ ਇਹ ਕੋਈ ਸਟੇਟ ਹੈਗੀ ਸੀ ਕੋਈ 40000 ਏਕੜ ਤੋਂ ਉੱਤੇ ਦਿੱਸਦੀ ਇਹ ਸਟੇਟ ਤੇ ਉਹਨੂੰ ਵੇਖਣ ਵਾਸਤੇ ਨਾ ਫਿਰ ਇਹ ਡੀਜੀ ਖਾਨ ਤੋਂ ਕਾਲੂ ਮੈਥਾ ਸਾਹਿਬ ਇਹ ਹਿੰਦੂ ਸਨ ਤੇ ਕਿਉਂਕਿ ਹਿਸਾਬ ਕਿਤਾਬ ਵਿੱਚ ਉਹ ਬੇਹਤਰ ਸਨ ਇਹ ਉਹਨਾਂ ਨੂੰ ਉੱਥੋਂ ਫਿਰ ਲੈ ਕੇ ਆਂਦਾ ਗਿਆ ਇੱਥੇ ਫਿਰ ਉਹਨਾਂ ਦੇ ਘਰ ਫਿਰ ਔਲਾਦ ਨਹੀਂ ਸੀ ਹੋ ਰਹੀ ਬੇ ਬੇਟਾ ਨਹੀਂ ਸੀ ਪੈਦਾ ਹੋ ਰਿਹਾ ਤੇ ਬੀਬੀ ਨਾਨਕੀ ਸਾਨ ਬੀਬੀ ਨਾਨਕੀ ਪੈਦਾ ਹੋ ਗਏ ਸਨ ਤੇ ਬੇਟੇ ਦਿਖਾਈ ਸੀ ਕਾਲੂ ਮੈਂ ਮੈ ਤੁਹਾਨੂੰ ਤੇ ਫਿਰ ਕਿਉਂਕਿ ਸਾਡਾ ਇੱਕ عقیدہ ਵੀ ਹੈ ਸ਼ਾਹ ਕੋਟ ਦੇ ਪੀਰ ਨੇ ਉਹਨਾਂ ਨਾਲ ਸਹੀ ਫਿਰ ਰਾਜ ਸਾਹਿਬ ਨੇ ਕਿਹਾ ਤੁਸੀਂ ਜਾ ਕੇ ਦੁਆ ਕਰੋ ਉਹ ਤੇ ਦੁਆ ਕੀਤੀ ਤੇ ਫਿਰ ਉਹ ਬਾਬਾ ਗੁਰੂ ਨਾਨਕ ਉਹ ਤੋਂ ਪੈਦਾ ਹੋਏ ਤੇ ਉਹ ਤੋਂ ਫਿਰ ਇੱਕ سلسلہ ਇੱਕ ਸਟਾਰਟ ਹੁੰਦਾ ਹੈ ਔਰ ਫਿਰ ਜਦੋਂ ਇਹ ਗੁਰੂ ਨਾਨਕ ਯੰਗ ਇਹ ਜਿਹੇ ਸਨ 10 ਕੁ ਸਾਲ 10 12 ਸਾਲ ਇਹ ਜਦੋਂ ਬਾਹਰ ਜਾਂਦੇ ਸਨ ਫੀਲਡ 'ਚ ਕੰਮ ਕਰਨ ਜਾਂ ਹੋਰ ਵੀ ਉਹਨਾਂ ਨੂੰ ਕੋਈ ਪਾਲਤ ਜਦੋਂ ਕਿ ਕਹਿੰਦਾ ਸੀ ਜਾ ਕੇ ਕਾਰੋਬਾਰ ਕਰੋ ਇਹ ਕੁਝ ਵੀ ਉਹਨਾਂ ਦੀ ਜਿਹੜੀ ਤੁਸੀਂ ਕਹਿ ਸਕਦੇ ਹੋ ਨਾ ਕਿ ਉਹਨਾਂ ਦਾ ਜਿਹੜਾ ਸੀ ਲਗਾਓ ਸੀ ਉਹ ਲੋਗਾ ਨਾਲ ਸੀ ਅੱਲਾ ਦੇ ਲੋਗਾ ਨਾਲ ਸੀ ਰੱਬ ਲਈ ਕੁਝ ਕਰਨਾ ਚਾਹੁੰਦੀ ਸੀ ਬਾਪ ਨੇ ਉਹਨਾਂ ਨੂੰ ਪੈਸੇ ਦਿੱਤੇ ਕਿ ਜਾਓ ਜੀ ਫਰੂਕਾਬਾਦ ਉੱਥੋਂ ਜਾ ਕੇ ਉੱਥੇ ਮੰਡੀ ਲੱਗਦੀ ਸੀ ਉੱਥੋਂ ਚਾਵਲ ਲੈ ਕੇ ਆਓ ਗੰਧਮ ਲੈ ਕੇ ਆਓ ਉਹ 20 ਰੁਪਏ ਉਹਨਾਂ ਦਿੱਤੇ ਉਹ 20 ਰੁਪਏ ਉੱਥੇ ਲੋਕਾਂ ਨੂੰ ਵੰਡ ਕੇ ਆ ਗਏ ਪਿਓ ਨੇ ਕਿਹਾ ਕੀ ਕੀਤਾ ਨੇ ਕਿ ਮੈਂ ਸੱਚਾ ਸੌਦਾ ਕਰਕੇ ਆਇਆ ਵਾਹ ਉੱਥੋਂ ਫਿਰ ਹੋਰ ਵੀ ਇਸ ਤਰ੍ਹਾਂ ਦੇ ਬਹੁਤ ਮਾਮਲੇ ਆਏ ਜਿੱਥੇ ਲੋਕਾਂ ਨੇ ਆ ਕੇ ਰਾਏ ਸਾਹਿਬ ਨੂੰ ਆਖਿਆ ਕਿ ਜੀ ਇਹ ਸਾਡਾ ਕਿਉਂਕਿ ਬਾਬਾ ਜੀ ਜਿਹੜੇ ਸਨ ਉਹ ਜਾਨਵਰ ਲੈ ਕੇ ਜਾਂਦੇ ਸਨ ਬਾਹਰ ਚ ਚਰਾਏ ਸਨ ਮਤਲਬ ਬਾਲਦੀ ਜਿਵੇਂ ਉਸ ਵਕਤ ਹੁੰਦਾ ਸੀ ਸਾਰਾ ਉਹ ਕਹੇ ਤੇ ਕਿਸੇ ਨੇ ਕਿਹਾ ਜੀ ਸਾਡੀ ਖੇਤੀ ਦਾ ਬੜਾ ਨੁਕਸਾਨ ਹੋ ਗਿਆ ਰਾਏ ਸਾਹਿਬ ਕੋਲ ਆਏ ਤੇ ਰਾਏ ਸਾਹਿਬ ਨੇ ਕਿਹਾ ਉਹ ਜੇ ਚਲ ਕੇ ਦੇਖਨੇ ਆ ਜਦੋਂ ਗਏ ਉੱਥੇ ਵੇਖਣ ਉਹ ਪਹਿਲੇ ਨਾਲ ਵੀ ਅੱਛੀ ਸੀ ਫਸਲ ਉੱਥੇ ਜ਼ਬਰਦਸਤ ਵਾ ਤੇ ਮੇਰੇ ਖਿਆਲ ਨਾਲ ਇਹ ਮੇਰਾ ਮੈਂ ਇਸ ਅਕੀਦੇ ਦਾ ਬੜਾ ਮੰਨਣ ਵਾਲਾ ਹੈਗਾ ਕਿ ਜੇ ਰਾਏ ਸਾਹਿਬ ਨਾ ਹੁੰਦੇ ਔਰ ਬੀਬੀ ਨਾਨਕੀ ਨਾ ਹੁੰਦੀ ਤੇ ਸ਼ਾਇਦ ਉਹਨਾਂ ਨੂੰ ਜ਼ਿੰਦਗੀ ਵਿੱਚ ਇੰਨੀ ਆਸਾਨੀ ਨਾ ਮਿਲਦੀ ਕਿ ਇਹ ਅੱਲਾ ਦੇ ਕੰਮ ਨੂੰ ਲੈ ਕੇ ਅੱਗੇ ਜਾਣ ਵਾਸਤੇ ਕਿਉਂਕਿ ਉਹਨਾਂ ਨੂੰ ਫਿਰ ਉੱਤੇ ਇੱਕ ਦੋਸਤ ਦਾ ਵੀ ਸਾਯਾ ਮਿਲ ਗਿਆ ਇੱਕ ਵੱਡੇ ਭਾਈ ਦਾ ਵੀ ਮਿਲ ਗਿਆ ਬੀਬੀ ਨਾਨਕੀ ਵੀ ਆ ਗਏ ਨਾਲ ਫਿਰ ਉਹਨਾਂ ਨੂੰ ਨਾ ਇੱਕ ਹੈਲਪ ਮਿਲ ਗਈ ਸਪੋਰਟ ਲੱਭੀ ਨਾ ਜੀ ਉਸ وجہ ਤੂੰ ਫਿਰ ਉਹ ਜਿਹੜਾ ਉਹਨਾਂ ਦਾ ਸਿਲਸਿਲਾ ਫਿਰ ਉਹਨਾਂ ਨੇ ਬਹੁਤ ਟਰੈਵਲ ਕੀਤਾ ਉਹਨਾਂ ਫਿਰ ਬਾਬਾ ਗੁਰੂ ਨਾਨਕ ਫਿਰ ਉੱਥੇ ਰਹੇ ਨਹੀਂ ਲੇਕਿਨ ਉਹਨਾਂ ਦੀ ਇਹ ਜਿਹੜੀ ਸਾਰੀ ਚੀਜ਼ ਸੀ ਕਿ ਲੋਕਾਂ ਵਾਸਤੇ ਮੈਂ ਕੁਝ ਕੰਮ ਕਰਨਾ ਹੈ ਉੰ데 ਆ ਸਤੇਫ ਰਾਏ ਸਾਹਿਬ ਨੇ 18000 ਏਕੜ ਆਪਣੀ ਜਗਾ ਇਹ ਉਹ ਦੌਰ ਹੈ ਤੁਸੀਂ ਯਾਦ ਰੱਖੋ ਅੱਜ ਦੇ ਦੌਰ ਵਿੱਚ ਕਿਸੇ ਨੂੰ ਵੇਖਣਾ ਹੋਵੇ ਨਾ ਤਾਂ ਤੋਲਣਾ ਹੋਵੇ ਇਨਸਾਨ ਨੂੰ ਪਤਾ ਹੈ ਜੀ ਬੈਂਕ ਬੈਲੈਂਸ ਕੀ ਹੈ ਇਹਨਾਂ ਦੀ ਕਿੰਨੀਆਂ ਕੋਕੋਠੀਆਂ ਨੇ ਕਿੰਨੀ ਇਨਵੈਸਟਮੈਂਟ ਹੈ ਕਿੰਨੇ ਪੰਪ ਨੇ ਕਿੰਨੇ ਹੋਟੈਲਸ ਨੇ ਬਾਹਰ ਕੀਏ ਉਸ ਵਕਤ ਸਿਰਫ ਇੱਕ ਚੀਜ਼ ਹੁੰਦੀ ਸੀ ਤੁਹਾਡੀ ਜਾਗੀਰ ਜਾਗੀਰ ਹਾਂ ਕੀ ਦੇਖਿਆ ਹੋਏਗਾ ਰਾਏ ਸਾਹਿਬ ਨੇ ਕੀ ਨੂਰ ਵੇਖਿਆ ਹੋਏਗਾ ਕਿ ਉਹਨਾਂ ਇੱਕ ਲਾਈਨ ਮਾਰੀ ਔਰ ਉਹ ਜਿਹੜੀ ਲਾਈਨ ਲੱਕੇ ਜੀ ਇਹ ਜਿਹੜੀ ਹੈ ਨਾ ਜਗਾ ਇਹ ਮੈਂ ਦੇਣਾ ਆਪਣੇ ਵੀਰ ਨੂੰ ਆਪਣੇ ਭਾਈ ਨੂੰ ਮੈਂ ਦੇ ਦੇਣਾ ਆਪਣੇ ਦੋਸਤ ਨੂੰ ਮੈਂ ਦੇਣਾ ਕਿ ਇਹਦੇ ਨਾਲ ਉਹ ਅੱਲਾਹ ਦੇ ਜਿਹੜੇ ਕੰਮ ਅੱਲਾਹ ਦੀ ਰਾਹ 'ਚ ਕੰਮ ਕਰਨਾ ਚਾਹ ਰਹੇ ਨੇ ਕਿਉਂਕਿ ਵਾਲਦ ਤ ਨਹੀਂ ਸੀ ਕਰਨਾ ਚਾਹ ਰਹੇ ਜਿਵੇਂ ਅੱਜ ਦੇ ਵੀ ਤੁਹਾਡੇ ਦੋਸਤ ਅਕਾਊਂਟਸ ਜਿਹੜੇ ਹੁੰਦੇ ਨੇ ਅਕਾਊਂਟੈਂਟ ਹੁੰਦੇ ਨੇ ਉਹ ਤੇ ਇੱਕ ਇੱਕ ਉਹਨਾਂ ਦੇ ਕੋਸ਼ਿਸ਼ ਹੁੰਦੀ ਹੈ ਕਿ ਪੈਸਾ ਜਿਹੜਾ ਹੈ ਆਹ ਤੇ ਇਹਨੂੰ ਉਹ ਤੇ ਲੋਕੀਂ ਦੇਖਦੇ ਨੇ ਕਿ ਤੇ ਜ਼ਾਇਆ ਹੋ ਰਿਹਾ ਪੈਸਾ ਤੇ ਉਹਨਾਂ ਫਿਰ ਉਹ ਦੇਤਾ ਉਹਨਾਂ ਦੇ ਨਾਲ ਫਿਰ ਉੱਥੇ ਅੱਜੇ ਉੱਥੇ 40 ਦਿਹਾੜ ਆਬਾਦ ਨੇ ਨੰਨਕਾਨਾ ਦੇ ਸ਼ਹਿਰ ਦਾ 60% ਜਿਹੜਾ ਇਲਾਕਾ ਹੈਗਾ ਉਹ ਓਕਾਫ ਕੋ ਲੈ ਗਿਆ ਇਸ ਵਕਤ ਕਿਉਂਕਿ ਹੋਂਡੋਂ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹਨਾਂ ਕੋਲ ਹੈਗੀ ਹੈ ਤੇ ਆਬਾਦ ਹੈ 60% ਤੋਂ ਜ਼ਿਆਦਾ ਨੰਨਕਾਨਾ ਸ਼ਹਿਰ ਜਿਹੜਾ ਹੈ ਉਹ ਇਸ ਟਾਈਮ ਲੋਅਰ ਜੁ ਉਤਰ ਨਹੀਂ ਰਹੇ ਨੇ ਉਹਨਾਂ ਦੀ ਓਨਰਸ਼ਿਪ ਨਹੀਂ ਹੈਗੀ ਉਹ ਰੈਂਟ ਦਿੰਦੇ ਨੇ ਲੀਜ਼ ਤੇ ਗਵਰਨਮੈਂਟ ਨੂੰ ਔਰ 40 ਦਿਹਾਤ ਆਬਾਦ ਨੇ ਉਥੇ ਜਿਹੜੇ ਕਿ ਚਲਦੇ ਆ ਰਹੇ ਨੇ ਉਹਨਾਂ ਦੇ ਦਿਹਾਤ ਹੈ ਤੇ ਜਿਹੜਾ ਜਿੱਥੇ ਅਸੀਂ ਬੈਠੇ ਆ ਫਿਰ ਇਹ ਨੰਨਕਾਨਾ ਜਿਹੜਾ ਸ਼ਹਿਰ ਇਹ ਉਹ ਸਾਈਟ ਸੀ ਜਿਹੜੀ ਕਿ ਬਾਬਾ ਜੀ ਨੂੰ ਦਿੱਤੀ ਗਈ ਸੀ ਤੇ ਜਿਹੜੀ ਸਟੇਟ ਹੈਗੀ ਉਹ ਉਹਨਾਂ ਦੀ ਇੱਕ ਹੋਰ ਸੀ ਹਥੋਂ ਚਾਹਤ ਕਿਲੋਮੀਟਰ ਬਾਹਰ 5 ਕਿਲੋਮੀਟਰ ਬਾਹਰ ਉਹਨਾਂ ਦੀ ਇੱਕ ਸਟੇਟ ਹੈ ਹਜੇ ਵੀ ਉਥੇ ਹੈ ਅਰਥਕੁਇਕ ਆਇਆ ਸੀ ਇਹ ਕੋਈ 1800 ਮੇਰੇ ਖਿਆਲ ਨਾਟ 1680 ਦੇ ਕਰੀਬ ਇਸ ਇਲਾਕੇ 'ਚ ਇੱਕ ਅਰਥਕੁਇਕ ਆਇਆ ਸੀ ਆਹਾਂ ਉਹ ਹਜੇ ਵੀ ਉਥੇ ਜਿਹੜੀ ਹੈ ਨਾ ਉਹ ਚੀਜ਼ਾਂ ਉਸ ਉਹ ਫਿੱਟ ਗਈਆਂ ਸਨ ਪੱਕੇ ਘਰ ਤਾਂ ਨਹੀਂ ਸੀ ਹੁੰਦੇ ਉਸ ਵਕਤ ਹੂੰ ਉਹ ਸਟੇਟ ਦੇ ਉੱਤੇ ਮੇਰਾ ਅੱਜ ਵੀ ਕਰਤਾਰ ਉੱਤੇ ਮੇਰਾ ਫਾਰਮ ਹਾਊਸ ਹੈ ਉੱਥੇ ਉਹਦੀ ਬੈਕ ਸਾਈਡ ਤੇ ਅਜੇ ਵੀ ਅਸੀਂ ਜਾਈਦਾ ਕੋਈ ਖੋਦੀਏ ਚੀਜ਼ ਦੇ ਵਿੱਚੋਂ ਕੋਈ ਨਾ ਕੋਈ ਚੀਜ਼ ਪਹਿਲੇ ਵਕਤ ਦੀ ਖੜੇ ਜਾਂ ਕੋਈ ਚੀਜ਼ ਮੇਰੇ ਕੋਲ ਇੱਕ ਚੱਕੀ ਵੀ ਹੈ ਚੱਕੀ ਵੀ ਮੇਰੇ ਕੋਲੇ ਖਾਇ ਉੱਥੋਂ ਮੈਂ ਢੂੰਡੀ ਹੈ ਉੱਥੋਂ ਉਹ ਮੇਰੇ ਕੋਲ ਹੈ ਤੇ ਇਸ ਤਰ੍ਹਾਂ ਦੀ ਸਾਰੀ ਸੜਾ ਉਹਨਾਂ ਨਾਲ ਜਿਹੜੀ ਐਸੋਸੀਏਸ਼ਨ ਹੈ ਉਹ ਬਹੁਤ ਜ਼ਿਆਦਾ ਆਏਗੀ ਤੇ ਇਹ ਜਿਹੜੀ ਰਾਏ ਸਾਹਿਬ ਦੀ ਜਿਹੜੀ ਸਟੇਟ ਸੀ ਜਿਹੜੀ 40000 ਤੋਂ ਉੱਤੇ ਸੀ ਉਹਦੇ ਵਿੱਚ ਫਿਰ ਉਹਨਾਂ ਨੇ ਕਿਉਂਕਿ ਉਹਨਾਂ ਨੂੰ ਰਾਏ ਸਾਹਿਬ ਨੂੰ ਅੱਲਾ ਦੇ ਲੋਗ ਉਹ ਕਹਿੰਦੇ ਸਨ ਇਹ ਜਗ੍ਹਾ ਮੈਨੂੰ ਮਿਲੀ ਏ ਅੱਲਾ ਲਾਉਣ ਮੇਰੀ ਨਹੀਂ ਹੈਗੀ ਤੇ ਫਿਰ ਕੋਈ 5000 ਏਕੜ ਉਹਨਾਂ ਸ਼ਾਹ ਫੈਮਿਲੀ ਨੂੰ ਵੀ ਦਿੱਤੀ ਜਿਹੜੀ ਸ਼ਾਹ ਫੈਮਿਲੀ ਨਨਕਾਨਾ ਆਬਾਦ ਹੋਈ ਹਜੇ ਵੀ ਮੇਰੇ ਕੋਲ ਕੋਈ ਨਿਊਜ਼ ਹੈ ਗੁਜਰਾਤ اچ ਵੀ ਰਾਏ ਸਾਹਿਬ ਦੀ ਕੋਈ ਸਟੇਟ ਦੀ ਆਵਾਜ਼ ਆਉਂਦੀ ਏ ਡੀ ਐਚ ਏ ਫੇਜ਼ 9 ਐਚ ਜਾਂ ਫੇਜ਼ 6 ਐਚ ਵੀ ਬੀ ਬੀ ਨਾਨਕੀ ਦੀ ਜਿਹੜੀ ਜਗ੍ਹਾ ਹੈ ਉਹ ਵੀ ਸਾਰੀ ਇਹਨਾਂ ਦੇ ਵਿੱਚ ਲੇਕਿਨ ਅਸੀਂ ਕੋ ਉਸ ਪਿੱਛੇ ਕਦੀ ਗਏ ਹੀ ਨਹੀਂ ਇੱਕ ਜਿਹੜੀ ਚੀਜ਼ ਚਲਦੀ ਆ ਰਹੀ ਹੈ ਉਹ ਉਹ ਅਗਲੇ ਹੁਣ ਫੇਸਬੁਕਸ ਵਗੈਰਾ ਉਹ ਤੇ ਸਾਰਾ ਉਹ ਨਵਾਂ ਚੈਨਲ ਉਹ ਗਵਰਨਮੈਂਟ ਕੋਲੇਗੀ ਨਾ ਉਹ ਓਕਾਫ ਕੋਲੇਗੀ ਅੱਛਾ ਜੀ ਜੀ ਅੱਛਾ ਫੈਸਲ ਸਾਹਿਬ ਐ ਵੀ ਕਹੇ ਜਿੰਜੇ ਸੀ ਕਿ ਸਾਜ ਸੀ ਨਹੀਂ ਹਜੇ ਵੀ ਹੈਵੇ ਤੇ ਜਿਹੜੇ ਸਿੱਖ ਭਰਾ ਨੇ ਉਹ ਤੁਹਾਡੇ ਨਾਲ ਅਜੇ ਵੀ ਰਾਬਤਾ ਕਰਦੇ ਨੇ ਕਿਉਂਕਿ ਇੱਕ ਜ਼ਾਇ ਜੀ ਗਾਲੇ ਤਾਲੁਕ ਬਹੁਤ ਗਹਿਰਾ ਹੈ ਤੇ ਕੋਈ ਮੈਸੇਜ ਆਂਦੇ ਹੋਣ ਕੋਈ ਤੁਹਾਡੇ ਨਾਲ ਰਿਲੇਸ਼ਨ ਨੇ ਜਿਹੜੇ ਤੇ ਜਿਹੜੇ ਤੇ ਆਪਣੇ ਦੀਨ ਨੂੰ ਬੜਾ ਵੇਖਦੇ ਨੇ ਡੈਪਥ ਇਚ ਉਹ ਜ਼ਿਆਦਾਤਰ ਮੇਰੀ ਜਿਹੜੀ ਅਸੈਸਮੈਂਟ ਹੈਗੀ ਉਹ ਬਾਹਰੀ ਹੈਗੇ ਨੇ ਹਾਂ ਜਿਹੜੇ ਲੋਕਲ ਨੇ ਉਹਨਾਂ ਦੇ ਆਪਣੇ ਪ੍ਰੋਬਲਮਸ ਵੀ ਹਨ ਉਹਨਾਂ ਦੀਆਂ ਆਪਣੀਆਂ ਉਹ ਹੋਰ ਕਿਸਮ ਦੇ ਕੋਈ ਸਾਡੀ ਸਾਡੀ ਫੈਮਿਲੀ ਨਹੀਂ ਉਹ ਮੈਂ ਉਹਨਾਂ ਕਿ ਮੇਰੇ ਖਿਆਲ ਵਿੱਚ ਉਹਨਾਂ ਦੀ ਗਲਤੀ ਨਹੀਂ ਹੈਗੀ ਕੋਈ ਗਲਤੀ ਸਾਡੀ ਵੀ ਐਸੀ ਕੋ ਪਿਛਲੇ 20-25 ਸਾਲ ਤੋਂ ਸਿਆਸਤ ਤੇ ਜੋ ਆਊਟ ਹੈਗੇ ਆ ਉਹਦੀ ਵਜ੍ਹਾ ਤੋਂ ਸਾਡਾ ਇੱਕ ਐਸੀ ਪਾਰਟੀ ਨਾਲ ਲਿੰਕ ਹੈਗਾ ਸੀ ਸਾਡੇ ਪ੍ਰੋਗਰਟੀਆਂ ਦਾ ਜਿਹੜੀ ਪੰਜਾਬ ਵਿੱਚ ਜਿੱਤ ਨਹੀਂ ਸਕਦੀ ਤੋ ਜੋ ਫਿਰ ਉਤੋਂ ਜਿੱਦਾ ਹੈ ਲੋਕਲ ਉਹ ਫਿਰ ਉਹਨਾਂ ਦੇ ਆਪਣੇ ਪ੍ਰੋਬਲਮਸ ਹੁੰਦੇ ਨੇ ਉਹ ਫਿਰ ਚਾਹਦੇ ਹੋਏ ਵੀ ਉਹ ਸੜਨ ਨਾਲ ਉਹਨਾਂ ਪਿਆਰ ਸ਼ੋ ਨਹੀਂ ਕਰ ਸਕਦੇ ਕਿਉਂਕਿ ਉਹਨਾਂ ਦੇ ਫਿਰ ਮਾਮਲਾਤ ਵਿੱਚ ਉਹਨਾਂ ਜਿਹੜੇ ਬਾਕੀ ਲੋਕ ਹੁੰਦੇ ਹੁੰਦੇ ਨੇ ਉਹਨਾਂ ਨੂੰ ਬੜਾ ਕਰਦੇ ਨੇ ਤੰਗ ਕਰਦੇ ਨੇ ਤੇ ਮੈਂ ਉਹਨਾਂ ਦੀ ਮੈਨੂੰ ਹੈ ਕਿ ਉਹਨਾਂ ਦੀ ਕੋ ਗਲਤੀ ਨਹੀਂ ਹੈਗੀ ਕੁਝ ਹਾਲਾਤ ਐਸੇ ਹੈਗੇ ਨੇ ਔਰ ਇਸ ਟਾਈਮ ਜਿਹੜਾ ਨਨਕਾਨਾ ਦੇ ਵਿੱਚ ਜਿਹੜਾ ਇਹ ਉਕਾਸ ਦਾ ਸਾਰਾ ਏਰੀਆ ਹੈ ਇਹ ਲੋਕਾਂ ਵਾਸਤੇ ਬੜਾ ਤੇ ਦਰਦ ਇਸ ਚੀਜ਼ ਦਾ ਕਿਉਂਕਿ ਲੋਕਾਂ ਨੂੰ ਗਵਰਨਮੈਂਟ ਦੇ ਨਾਲ ਇਹਨਾਂ ਦੇ ਕਾਫੀ ਮਾਮਲੇ ਉੱਤੇ ਮੈਂ ਅੱਜ ਸ਼ਾਇਦ ਨਾ ਆਉਂਦਾ ਲੇਕਿਨ ਅੱਜ ਮੈਨੂੰ ਬਹੁਤ ਕੋ ਅਹਿਮ ਕੰਮ ਵੀ ਸਾਡ ਮੈਨੂੰ ਲੇਕਿਨ ਮੈਂ ਕਿਹਾ ਯਾਰ ਕੋਈ ਜਿਹੜੀ ਆਵਾਜ਼ ਉਠਾਣੀ ਹੈ ਨਾ ਕਿ ਇਹਨਾਂ ਲੋਕਾਂ ਨੂੰ ਜਿਹੜੇ ਮਾਲਕਾਨਾ ਹਕੂਕ ਨਹੀਂ ਹੈਗੇ ਉੱਤੇ ਔਰ ਹਰ 2 ਸਾਲ ਬਾਅਦ ਗਵਰਨਮੈਂਟ ਦੇ ਜਿਹੜੇ ਅਫਸਰਾਨ ਆਉਂਦੇ ਨੇ ਉਹ ਇਹਨਾਂ ਨੂੰ ਇੰਨਾ ਤੰਕ ਕਰਦੇ ਨੇ ਕਿ ਵਿਚਾਰੇ ਇਹਨਾਂ ਨੂੰ ਇਹ ਨਹੀਂ ਪਤਾ ਕਿ ਕੱਲ ਇਹ ਸਾਡੇ ਸਿਰ ਤੇ ਛੱਤ ਹੋਣੀ ਕਿ ਨਹੀਂ ਹੋਣੀ ਉਹਨਾਂ ਅਫਸਰਾਨ ਨੂੰ ਇਹ ਨਹੀਂ ਪਤਾ ਕਿ ਇਹ ਉਹ ਜਗ੍ਹਾ ਹੈ ਜਿਹੜੀ ਕੇ ਅਜ ਤੂੰ 550 ਸਾਲ ਪਹਿਲੇ ਜਾਂ 500 ਸਾਲ ਪਹਿਲੇ ਆਪਣੇ ਹੋਸ਼ 'ਚ ਹੋਸ਼ੋ ਹਵਾਸ 'ਚ ਅੱਲਾ ਦੇ ਨਾਂ ਤੇ ਦਿੱਤੀ ਗਈ ਸੀ ਇਹ ਉਹ ਜਗਾ ਨਹੀਂ ਹੈਗੀ ਜਿਹੜੇ ਕਿ ਇਥੋਂ ਸਾਡੇ ਸਿੱਖ ਜਾਂ Hindu ਵੀਰ ਛੱਡ ਗਏ ਸਨ ਜਦੋਂ ਪਾਕਿਸਤਾਨ ਬਾਦ ਬਣ ਰਹੀ ਸੀ ਇਹ ਕੋਈ ਬੰਦਾ ਫੌਤ ਹੋ ਜਾਏ ਉਲਾਦ ਨਾ ਹੋਵੇ ਤੇ ਉਕਾਫ ਲੈ ਲੈਂਦੀ ਹੈ ਇਹ ਸਿਰਫ ਪਿਓਰ ਅੱਲਾ ਦੇ ਬੰਦਿਆਂ ਤੇ ਆਸਤੇ ਦਿੱਤੀ ਗਈ ਹੈ ਪਰ ਅਫਸੋਸ ਹੈ ਕਿ ਅਸੀਂ ਅਫਸਰਾਨ ਨਾਲ ਉਸ ਲੈਵਲ ਤੇ ਗੱਲ ਨਹੀਂ ਕਰ ਪਾਉਂਦੇ ਅਸੀਂ ਔਰ ਉਹਨਾਂ ਨੂੰ ਸ਼ਾਇਦ ਆਈਡੀਆ ਨਹੀਂ ਆਏਗਾ ਔਰ ਉਹਦੇ ਜਿਹੜੀ ਪ੍ਰਾਈਸ ਪੇ ਕਰ ਰਹੇ ਨੇ ਉਥੋਂ ਦੇ ਲੋਕ ਨੇ ਇਸ ਪਾਸੋਂ ਤਾਂ ਉਹਨੂੰ ਨਨਕਾਨਾ 'ਚ ਬਾਇੰਗ ਪਾਵਰ ਨਹੀਂ ਉਥੇ ਮਹਗੀ ਲੋਕ ਲੋਕਾਂ ਕੋਲ ਉਹਨਾਂ ਦੇ ਇਸ਼ੂਜ਼ ਐਸੇ ਨੇ ਕਿ ਉਹ ਵੀ ਬੇਚਾਰੇ ਆਪਣੀ ਸਿਰਫ ਉਹ ਇੱਕ ਜੰਗ ਲਲਾੜ ਰਹੇ ਨੇ ਕਿ ਸਾਡੀ ਜਿਹੜੀ ਛੱਤ ਏ ਜਾਂ ਜਿਹੜੀ ਸਾਡੀ ਦੋ ਦੋ ਏਕੜ ਇੱਕ ਇੱਕ ਏਕੜ ਸਾਡੇ ਕੋਲ ਹੈਗੀ ਸਾਡੇ ਕੋਲ ਰਹਿ ਜਾਵੇ ਤੇ ਅਸੀਂ ਆਵਾਜ਼ ਉਠਾਵਾਂਗੇ ਤੇ ਕਿਤੇ ਇਹ ਹੀ ਨਾ ਸਾਡੇ ਕੋਲ ਲੈ ਲੈਣ ਤਾਂ ਮੈਂ ਸਿਰਫ ਉਸ ਜਿਹੜੀ ਹੁੰਦੀ ਨੇ ਕਿ ਇੱਕ ਜੰਗ ਜਿਹੜੀ ਹੈ ਉਹ ਕਿਉਂਕਿ ਸਾਡੇ ਵੀ ਜਿਹੜੇ ਦੋਸਤ ਸਾਡੇ ਦੋਸਤ ਨਹੀਂ ਸਾਡੇ ਅਜ਼ੀਜ਼ ਜਿਹੜੇ ਨੇ ਉਹ ਵੀ ਵਿਚਾਰੇ ਕਰ ਕਰਕੇ ਆਵਾਜ਼ ਉਠਾ ਉਠਾ ਕੇ ਉਹ ਵੀ ਥੱਕ ਗਏ ਨੇ ਥਕ ہار ਗਏ ਨੇ ਮੇਰੀ ਆਤਮਾ ਮੈਂ ਬੜਾ ਟੀਟ ਆਦਮੀ ਆ ਮੈਂ ਕਹਿੰਦਾ ਲੱਗੇ ਰੋ ਲੱਗੇ ਰੋ ਵਾਲੇ ਸਾਹਿਬ ਨੇ ਜਦੋਂ 88 ਚ ਐਮਐਨਏ ਸਾਣ ਉਹਨਾਂ ਨੇ ਬੀਬੀ ਤੋਂ ਇੱਕ ਲਿਆਸੀ ਲੋਕਾਂ ਦੇ ਇਹ ਪਹਿਲੇ ਹੁੰਦਾ ਸੀ ਕਿ ਜਦੋਂ ਬਾਪ ਫੌਤ ਹੁੰਦਾ ਸੀ ਜਾਂ ਮਾਂ ਫੌਤ ਹੁੰਦੀ ਸੀ ਤੇ ਔਲਾਦ ਨੂੰ ਰਾਈਟਸ ਇਨ ਟ੍ਰਾਂਸਫਰ ਨਹੀਂ ਸੀ ਨਹੀਂ ਦੇਸੀ ਹੁੰਦਾ ਉਹ ਫਿਰ ਰਾਜ ਸਾਹਿਬ ਨੇ ਉਦੋਂ ਬੀਬੀ ਦੇ ਸਸਾਇਬਾਂ ਨੂੰ ਕਹਿ ਕੇ ਇੱਕ ਲੈ ਕੇ ਦਿੱਤਾ ਫਿਰ ਇਹਦੀ ਇੱਕ ਇੱਕ ਮੰਡ ਠੇਕੇ ਦਾ ਇਹਦਾ ਇਸ਼ੂ ਹੈਗਾ ਕਿ ਜੀ ਇਹਦੀ ਜਿਹੜੀ ਕਿੰਨੀ ਰੀਲீஸ் ਹੋਏਗੀ ਇਹਦੀ ਉਹ ਵੀ ਰਾਜ ਸਾਹਿਬ ਨੇ ਅੱਬਾ ਜੀ ਨੇ ਉਹ ਕੀਤੀ ਹੁਣ ਉਹ ਚੀਜ਼ਾਂ ਜਿਹੜੀਆਂ ਨੇ ਉੱਥੇ ਫਸ ਗਈਆਂ ਨੇ ਹੁਣ ਉੱਥੇ ਬੜਾ ਕਾਰੋਬਾਰ ਹੋ ਰਿਹਾ ਉੱਥੇ ਲੋਕੀ ਜਿਹੜੇ ਨੇ ਉਸ ਕਿਉਂਕਿ ਓਨਰਸ਼ਿਪ ਹੈ ਨਹੀਂ ਉਸ ਸਟੈਂਪ ਪੇਪਰ ਉੱਤੇ ਵੇਚ ਦਿੰਦੇ ਨੇ ਕੋਈ ਡਿਜਾਲੀ ਉੱਤੇ ਕੰਮ ਕਰ ਰਿਹਾ ਕਿ ਕਬਜ਼ੇ ਹੋ ਰਹੇ ਨੇ ਉਥੇ ਅਸੀਂ ਤੇ ਆਪਣੀ ਜੰਗ ਕਰ ਰਹੇ ਆ ਬਿਲਕੁਲ ਲੇਕਿਨ ਇਹਦਾ ਜਿਹੜਾ ਹੱਲ ਹੋਏਗਾ ਨਾ ਉਹਦਾ ਹੱਲ ਹੋਏਗਾ ਗਵਰਨਮੈਂਟ ਦੇ ਨਾਲ ਬੈ ਕੇ ਇਹ ਪੀਐਮ ਦੇ ਲੈਵਲ ਤੋਂ ਇਠਾਂ ਦਾ ਕੰਮ ਹੀ ਨਹੀਂ ਹੈਗਾ ਮੈਂ ਸੁਣਿਆ ਸੀ ਕਿ ਸਰਦਾਰ ਲੋਕ ਨਾ ਤੇ ਫਾਈਵ ਸਟਾਰ ਹੋਟਲ ਬਣਾ ਰਹੇ ਨੇ ਜਿਹੜੇ ਆਂਦੇ ਨੇ ਲੋਕ ਬਾਹਰੋਂ ਆਂਦੇ ਨੇ ਸਿੱਖ ਤੇ ਉਥੇ ਉਹਨਾਂ ਦੇ ਰਹਿਣ ਲਈ ਉਹਨਾਂ ਦੇ ਕਰੰਡੇ ਸਰ ਉਹਦਾ ਇਸ਼ੂ ਹੈ ਕਿ ਨਨਕਾਣੇ ਤੋਂ ਤੁਸੀਂ ਬਾਹਰ ਨਹੀਂ ਜਾ ਸਕਦੇ। ਹਮਮ। ਔਰ ਉਹ ਜਿਹੜੀ ਜਗ੍ਹਾ ਉਹ ਆਏ ਸੰ 2 ਸਾਲ ਪਹਿਲੇ 2 ਸਾਲ ਪਹਿਲੇ ਇਹ ਸਾਰੀਆਂ ਚੀਜ਼ਾਂ ਨੇ ਆਪਿੰਦਾ ਏਅਰ। ਹਮਮ। ਗੱਲਾਂ ਬਾਤਾਂ ਹੁੰਦੀਆਂ ਨੇ ਫੇਸਬੁੱਕ ਤੇ ਲਾ ਦਿੱਤਾ ਜਾਂਦਾ ਹੈ ਕਿ ਜੀ ਹੋ ਰਿਹਾ ਹੈ। ਹਮਮ। ਅਮਲੀ ਤੌਰ ਤੇ ਤੁਸੀਂ ਜਾਓ ਤੇ ਅੱਜ ਵੀ ਮੈਂ ਆਉਂਦੇ ਵੇਖ ਰਿਹਾ ਸੀ ਕਿ 5-6 ਵੱਡੇ ਪੋਸਟਰ ਲਾਹੌਰ ਵਾਪਸ ਐਂਟਰ ਹੋ ਰਹੇ ਸੰ। ਰਾਤ ਵੈਂ ਦੀ ਜਗ੍ਹਾ ਨਹੀਂ ਉੱਠੇਗੀ। ਗੁਰਦੁਆਰੇ ਵੀ ਆਖਿਆ ਜਾਂਦਾ ਜੀ ਬਹੁਤ ਜਗ੍ਹਾ ਹੈ ਉੱਥੇ ਲੇਕਿਨ ਤੁਸਾਂ ਨੂੰ ਦੇਖਣਾ ਪੈਣਾ ਹੈ ਕਿ ਇਹਨੂੰ ਰਿਲੀਜੀਅਸ ਟੂਰਿਜ਼ਮ ਦੇ ਨਾਲ ਕਿਵੇਂ ਲਿੰਕ ਕਰਨਾ ਹੈ ਹਾਂ ਪੂਰਾ ਨਨਨਕਾਨਾ ਸ਼ਹਿਰ ਉੱਤੇ ਜਾ ਸਕਦਾ ਜਿਹੜੇ ਉਹਦੇ ਲੋਕ ਉੱਥੇ ਹੈਨ ਉੱਥੇ ਸੋਵਿਨੀਅਰ ਸ਼ਾਪਸ ਹੌਣ ਉੱਥੇ ਹੋਣ ਉੱਥੇ ਬਹੁਤ ਜ਼ਬਰ ਹਜੇ ਉੱਥੇ ਕੁਝ ਹੈ ਨਹੀਂ ਸਾਡੇ ਕੋਲੋਂ ਹਵੇਲੀਆਂ ਮੌਜੂਦ ਨੇ ਉਹ ਜਗ੍ਹਾ ਉਹ ਮਿੱਟੀ ਉਹ ਪਾਣੀ ਸਭ ਕੁਝ ਇੱਥੇ ਤੇ ਬਾਬਾ ਗੁਰੂ ਨਾਲ ਖੇਡਦੇ ਹੁੰਦੇ ਸਨ ਲੋ ਜੀ ਮੈਂ ਆ ਰਿਹਾ ਦੇਖ ਤੁਸੀਂ ਸੋ ਬਿਸਮਿਲਲਾ ਹੋਗਾ ਇਹਨਾਂ ਨੂੰ ਲੈ ਕੇ ਆਓ ਸਾਰਿਆਂ ਨੂੰ ਲੈ ਕੇ ਆਓ